ਜੋ ਬੋਲੇ ਸੋ ਨਿਰਭੈ ਵਾਰ ਵਾਰ ਦਿੱਤੀ ਮਹਾਰਾਜ ਕੀ ਜੈ ਵਾਰਵੀਕ ਸ਼ਕਤੀ ਅਮਰ ਹੈ ਵਾਰਵੀਕ ਸ਼ਕਤੀ ਅਮਰ ਹੈ ਜੀ ਮੈਂ ਨੋਟ ਲਾਂਦਾ ਆਮ ਦਾਸ ਕੇਤੇ ਕਿੱਥੇ ਆਏ ਮੇਰਾ ਨਾਮ ਸੁਖਵਿੰਦਰ ਕੌਰ ਪੱਟੀ ਭਗਵਾਨ ਬਾਲਮੀ ਕੀ ਵੀਰ ਸੈਨਾ ਜਿਲ੍ਹਾ ਪ੍ਰਧਾਨ ਆਪਾਂ ਆਏ ਵੰਗਨ ਸੱਲ ਇੱਥੇ ਆਪਾਂ ਇਹ ਦੇ ਪ੍ਰਵੇਸ਼ਪਾ ਜੀ ਦੇ ਮਸਲੇ ਦੇ ਵਿੱਚ ਆਏ ਆ ਉੱਥੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕੋਈ ਸਾਡੀ ਅੰਦਰ ਆਪਾਂ ਪੁੱਛਿਆ ਆ ਵੀ ਤੁਸੀਂ ਭੈਣ ਜੀ ਕਿਉਂ ਨਹੀਂ ਰਹਿਣਾ ਚਾਹੁੰਦੇ ਪ੍ਰਵੇਸ਼ ਦੇ ਨਾਲ ਏਦੀ ਵਾਈਫ ਨੇ ਏਦੀ ਸਾਲੀ ਨੇ ਮੇਰੇ ਤੇ ਗਲਤ ਇਲਜ਼ਾਮ ਲਾਏ ਆ ਕਿ ਤੁਸੀਂ ਪ੍ਰਵੇਸ਼ ਨਾਲ ਰਹਿੰਦੇ ਹੋਣੇ ਆ ਇਹਨਾਂ ਦੇ ਉਹਦੇ ਉਹਦੇ ਜੀਜੇ ਨੇ ਵੀ ਮੈਨੂੰ ਤੱਕਾ ਮਾਰਿਆ ਆ ਤੱਕਾ ਮਾਰ ਕੇ ਮੈਨੂੰ ਪਰੇ ਕੀਤਾ ਵੀ ਤੁਸੀਂ ਸਾਈਡ ਤੇ ਹੋ ਸਾਰੇ ਕੋ ਪੁਲਿਸ ਲਾਗੇ ਖਲੋਤੀ ਲੇਡੀਜ਼ ਪੁਲਿਸ ਖਲੋਤੀ ਜਨਤ ਪੁਲਿਸ ਖਲੋਤੀ ਸਾਰੇ ਖਲੋਤੇ ਆ ਮੇਰੇ ਨਾਲ ਦੀਦੀਆਂ ਆਈਆਂ ਮੇਰੇ ਨਾਲ ਜਾਨਸਾਹ ਕਿਹਨੇ ਗਾੜੀ ਨਹੀਂ ਹੋ ਇਨਾਂ ਦੇ ਬੰਦੇ ਨੇ ਧੱਕਾ ਮਾਰਿਆ ਮੈਨੂੰ ਕਿਹੜੀ ਵਜ੍ਹਾ ਤੋਂ ਮਾਰੇ ਮੈਂ ਪਰਚਾ ਕਰਵਾਉਣਾ ਇਹਦੇ ਤੇ ਕੀ ਸਮਝੀ ਕਿਉਂ ਉਹਨਾਂ ਨੇ ਕਿ ਪੁਲਿਸ ਸਾਹਮਣੇ ਇਸ ਤਰ੍ਹਾਂ ਦੀ ਹਰਤ ਪੁਲਿਸ ਨੇ ਕੋਈ ਐਕਸ਼ਨ ਲੇਤਾ ਪੁਲਿਸ ਨੇ ਕੋਈ ਰਿਐਕਸ਼ਨ ਲੇਤਾ ਇਹਦੇ ਗਲਤ ਸਬਦ ਵੀ ਬੋਲੇ ਆ ਪੁਲਿਸ ਨੇ ਕੋਈ ਐਕਸ਼ਨ ਲੇਤਾ ਨਹੀਂ ਕੋਈ ਐਕਸ਼ਨ ਨਹੀਂ ਜੋ ਲਾਂਡੀ ਗੁੱਡੀ ਨੇ ਵੀ ਬੋਲੇ ਬੰਦੇ ਨੇ ਵੀ ਬੋਲੇ ਆ ਚੁਗੜੇ ਚਾਰੇ ਮਜਬੀ ਮੁਜਬੀ ਸਭ ਕੁਝ ਬੋਲੇ ਕੀ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਮੈਂ ਮੰਗ ਕਰਦੀ ਪਈ ਇਹਨਾਂ ਦੇ ਤਿੰਨਾਂ ਦੇ ਪਰਚਾ ਹੋਵੇ ਸਰ ਆਪਣਾ ਨਾਤਾ ਜੋ ਬੋਲੇ ਸੋ ਨਿਰਭੈ ਵਾਹਿਗੁਰੂ ਜੀ ਜੈ ਕੋਈ ਕੀ ਮੈਟਰ ਹੈ ਮੈਟਰ ਅੱਜ ਜੀ ਅੱਜ ਪ੍ਰਵੇਸ਼ ਕੁਮਾਰ ਸੀਗਾ ਜਿਹੜਾ ਇਹਨਾਂ ਦਾ ਨਾ ਆਪਸ ਮੀਆਂ ਵੀਰ ਦਾ ਡਿਸਪਿਊਟ ਸੀਗਾ ਉਸ ਸੰਬੰਧ ਵਿੱਚ ਜਦ ਵੂਮਨ ਸੈੱਲ ਦੇ ਵਿੱਚ ਟਾਈਮ ਸੀਗਾ ਸਾਡੀ ਜ਼ਿਲ੍ਹਾ ਪ੍ਰਧਾਨ ਮਹਿਰਾ ਵਿੰਗ ਤੋਂ ਸੁਖਵਿੰਦਰ ਗੌਰ ਭੱਟੀ ਜੀ ਆ ਇਹ ਜਿਸ ਵੇਲੇ ਗਏ ਆ ਜਦੋਂ ਗੱਲਬਾਤ ਹੋਈ ਆ ਤੇ ਜਿਹੜੀ ਆਪੋਜੀਟ ਪਾਰਟੀ ਜਿਹੜੀ ਇਹਨਾਂ ਦੀ ਪ੍ਰਵੇਸ਼ ਕੁਮਾਰ ਦੀ ਪਤਨੀ ਆ ਜੋਤੀ ਬਾਲਾ ਉਹਨਾਂ ਉਹਨਾਂ ਵੱਲੋਂ ਜਿਹੜਾ ਕਹਿੰਦਾ ਮਾਸੀ ਦਾ ਬੇਟਾ ਆਇਆ ਸੀਗਾ ਉਹਨੇ ਸਾਡੇ ਜਿਹੜੀ ਜ਼ਿਲ੍ਹਾ ਪ੍ਰਧਾਨ ਆ ਉਹਨਾਂ ਦੇ ਨਾਲ ਜੜੀ ਤਕਾਮੁਕਾ ਕੀਤੀ ਆ ਔਰ ਇਹਨੂੰ ਜਾਤੀ ਸੂਚਕ ਸ਼ਬਦ ਕਿਹਾ ਆ ਔਰ ਉਸ ਤੋਂ ਬਾਅਦ ਜਿਹੜੀ ਆ ਗਾਲਖੋਚ ਵੀ ਕੀਤਾ ਜੋ ਬਹੁਤ ਨਿੰਦਣੀ ਘਟਨਾ ਵਾ ਅੱਜ ਜੋ ਵੀ ਕੁਝ ਹੋਇਆ ਵਾ ਇਹ ਡੀਐਸਪੀ ਜਿਹੜੇ ਆ ਮੂਮੈਂਟ ਸੈਲ ਉਹਨਾਂ ਦੇ ਸਾਹਮਣੇ ਹੋਇਆ ਵਾ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੋਇਆ ਵਾ باوجود ਇਸ ਦੇ ਵੀ ਜਿਹੜਾ ਪੁਲਿਸ ਜਿਹੜੀ ਹੈ ਕਾਰਵਾਈ ਕਰਨ ਤੋਂ ਇਨਕਾਰ ਕਰਦੀ ਪਈ ਹੈ ਅੱਜ ਅਸੀਂ ਇੱਕ ਕੰਪਲੇਂਟ ਇੱਥੇ ਦੇਣ ਜਾ ਰਹੇ ਆਂ ਦੂਜੀ ਅਸੀਂ ਸੀਪੀ ਸਾਹਮਣੇ ਦੇਣ ਲੱਗੇ ਆਂ ਜੇਕਰ ਸੱਤ ਦਿਨਾਂ ਦੇ ਅੰਦਰ ਅੰਦਰ ਇਹਨਾਂ ਤੇ ਐਸਆਈਟੀ ਐਕਟ ਦਾ ਜਿਹੜਾ ਪਰਚਾ ਦਰਜ ਨਾ ਕੀਤਾ ਗਿਆ ਤੇ ਇੱਕ ਵੱਡਾ ਸੰਘਰਸ਼ੜਾ ਲਿਖਣਾ ਪਵੇਗਾ ਕਿਉਂਕਿ ਬਾਰ-ਬਾਰ ਵੇਖਣ ਆ ਰਿਹਾ ਵਾ ਕਿ ਵੀ ਜਦੋਂ ਵੀ ਅਸੀਂ ਕਿਸੇ ਮਸਲੇ ਵਿੱਚ ਜਾਣਦੇ ਆ ਮੋਦਬਾਰੀ ਕਰਦੇ ਆ ਪਰ ਜਿਹੜੀ ਦੂਜੀ ਆਪੋਜੀਟ ਪਾਰਟੀ ਆ ਜਦੋਂ ਜਰਨਲ ਕਾਟਦੀ ਆ ਉਹ ਜਿਹੜੀ ਇਹ ਚੀਜ਼ ਬਰਦਾਸ਼ਤ ਨਹੀਂ ਕਰ ਪਾਉਂਦੀ ਉਹਨਾਂ ਨੇ ਇਹਨਾਂ ਨੂੰ ਆਹ ਗੱਲ ਕਹੀ ਆ ਕਿ ਵੀ ਤੁਸੀਂ ਸਾਡੇ ਘਰਾਂ 'ਚ ਕੰਮ ਕਰਨ ਆਲੀਆਂ ਅੱਜ ਤੁਸੀਂ ਸਾਡੇ ਰਾਜੀਨਾਮੇ ਕਰਾਵਾਂਗੀਆਂ ਇਨਾਂ ਦੀ ਜਿਹੜੀ ਐਸੀ ਮਾਨਸਿਕਤਾ ਵਾ ਜਿਹੜੀ ਆਪਣਾ ਘਰ ਨਹੀਂ ਬਸਾ ਪਾਈ ਔਰ ਇੱਕ ਮੋਹਤਬਰ ਲੇਡੀ ਆ ਜਿਹੜੀ ਉਹਨੂੰ ਇੰਨੇ ਮਾਰੇ ਸ਼ਬਦ ਬੋਲੇ ਆ ਜਿਹੜਾ ਸਮਾਜ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ ਔਰ ਆਹਮਲੇ ਸਮੇਂ ਤੇ ਜੇਕਰ ਪ੍ਰਸ਼ਾਸਨ ਨੇ ਇਸ ਔਰ ਜਿਹੜਾ ਨਾ ਧਿਆਨ ਕੀਤਾ ਔਰ ਨਾ ਪਰਚਾ ਦਰਜ ਕੀਤਾ ਤੇ ਜਿਹੜਾ ਵੱਡਾ ਸਨਦ ਐਸੋ ਲਿਖਿਆ ਜਾਵੇਗਾ ਜਿਹਦੀ ਜ਼ਿੰਮੇਵਾਰ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ ਕਿੰਨਾ ਵੱਲੋਂ ਬੋਲੇਗੇ ਉਹ ਉਹਨੂੰ ਜਿਹੜਾ ਤਕਾਮ ਕੀ ਕੀਤੇ ਆ ਇੱਕ ਲੇਡੀਸ ਨੂੰ ਇੱਕ ਜੈਂਟ ਨੇ ਜਿਹੜਾ ਤਕਾਮ ਕੀ ਕੀਤੀ ਆ ਉਹ ਉਹਨਾਂ ਨੇ ਪੁਲਿਸ ਨੇ ਮੌਕੇ ਤੇ ਜਿਹੜਾ ਭਜਾ ਦਿੱਤਾ ਵਾ ਅਸੀਂ ਓੜਾ ਵਿੱਚ ਸਾਰਾ ਪੁਲਿਸ ਦਾ ਵੀ ਪਾਰਟੀ ਰੋਗੜਾ ਵਿੱਚ ਕਿਤਨਾ ਕਿਤੇ ਪੁਲਿਸ ਜਿਹੜੀ ਆ ਦੂਜੀ ਪਾਰਟੀ ਨੂੰ ਸਪੋਰਟ ਕਰਦੀ ਪਈ ਆ ਜੀ ਲਖੀ ਕਿ 14 ਜੀ ਸਵੇਰ ਨੂੰ ਆਮ ਸੈਲ ਦੇ ਵਿੱਚ ਮੂਵਮੈਂਟ ਸੈਲ ਦੇ ਵਿੱਚ ਆ ਕੇ ਮਹਿਲਾ ਦੀ ਵੀ ਸੁਰੱਖਿਅਤ ਹੋਰ ਕਿੱਦਾਂ ਹੋਵੇ ਬਿਲਕੁਲ ਜੀ ਮਾਫੀ ਤਾਂ ਸੋਚ ਰਿਹਾ ਮੈਂ ਕਿਉਂਕਿ ਇਹ ਜਿਹੜੇ ਜਾਤੀਵਾਦੀ ਜਿਆਦੇ ਹੰਕਾਰੇ ਲੋਕ ਹੁੰਦੇ ਇਹਨਾਂ ਨੂੰ ਬਰਦਾਸ਼ਤ ਨਹੀਂ ਆ ਤੇ ਇੱਕ ਜਿਹੜੀ ਐਸੀ ਕਾਸ਼ ਦੀ ਲੇਡੀ ਆ ਉਹ ਮੌਦਵਾਰੀ ਕਰਦੀ ਪਈ ਆ ਇਸ ਕਰਕੇ ਜਿਹੜੇ ਆ ਇਹ ਇਹਨਾਂ ਦੇ ਜਿਹੜਾ ਹੰਕਾਰ ਸੀਗਾ ਉਹੜਾ ਚੜ ਕੇ ਬੋਲਿਆ ਅੱਜ ਇਹਨੇ ਸ਼ਬਦ ਕਹੇ ਗਏ ਆ ਕਿ ਮੰੰਨਨਯੋਗ ਗੱਲ ਆ ਬਹੁਤ ਜਿਹੜੀ ਸਮਾਜ ਦੇ ਵਿੱਚ ਇਸੀ ਦਾ ਜਿਹੜਾ ਸਹੀ ਮੈਸੇਜ ਨਹੀਂ ਜਾ ਰਿਹਾ ਔਰ ਇਸ ਕਰਕੇ ਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਇਮੀਡੀਏਟਲੀ ਇਹਨਾਂ ਦੇ ਜਿਹੜਾ ਪਰਚਾ ਦਰਜ ਕੀਤਾ ਜਾਵੇ ਪ੍ਰਸ਼ਾਸਨ ਨੂੰ ਮਿਲ ਕੇ ਤੁਸੀਂ ਗੱਲਬਾਤ ਕੀਤੀ ਡੀਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ ਆ ਡੀਐਸਪੀ ਸਾਹਿਬ ਮੰਨੇ ਆ ਕਿ ਮੇਰੇ ਸਾਹਮਣੇ ਗੱਲਬਾਤ ਹੋਈ ਆ ਪਰ ਉਹ ਕਾਰਵਾਈ ਕਰਨ ਤੋਂ ਇਨਕਾਰ ਕਰਦੇ ਪਏ ਕਹਿੰਦੇ ਦੀ ਸਾਡਾ ਬਗਵਾ ਨਹੀਂ ਪੰਦਾ ਜੇ ਉੱਥੇ ਜਾਈਏ ਉਹ ਬਗਵਾਣੀਆਂ ਤੇ ਆ ਜਾਈਏ ਇੱਥੇ ਨੇ ਬਗਵਾ ਤੇ ਫਿਰ ਬਗਵਾਥੇ ਰਹੀ ਮੰਗਲਗਰਾਹ ਤੇ ਕਰੀਏ ਖਾ ਜਾ ਕੇ ਜੀ ਸਾਹਿਬ ਜੀ ਮੈਂ ਆਪਣਾ ਕੋਈ ਨਾਮ ਨਹੀਂ ਲਿਖੀ ਤੇ ਮੈਂ ਇਹ ਪਰਵੇਸ਼ ਮਾਰ ਨੇ ਆਪਣੀ ਘਰਵਾਲੀ ਦੇ ਜੋਤੀ ਬਾਲਾ ਦੇ ਖਿਲਾਫ ਇੱਕ ਕੰਪਲੇਨਟ ਦਿੱਤੀ ਸੀ ਕਿ ਉਹ ਮਤਲਬ 10 ਸਾਲਾਂ ਦੀ ਸ਼ਾਦੀ ਹੋ ਚੁੱਕਾ ਹੈ ਤੇ ਕਿਸਾਨ ਜੀ ਆਪਣੇ ਘਰ ਰਹਿ ਕੇ ਤੇ 4 ਸਾਲ ਆਪਣੀ ਸੌਰੇ ਪ੍ਰਵਾਸ ਦੇ ਘਰ ਰਹਿਆ ਤੇ ਉਥੇ ਉਹਨੇ ਆਪਣੇ 2 ਪਲਾਟ ਖਰੀਦੇ ਸੀ ਤੇ ਜਿਹੜੇ ਕੀਕਰਨ ਦੇ ਨਾਮ ਤੇ ਖਰੀਦੇ ਸਨ ਤੋਂ ਉਹਨੇ ਕੰਪਲੇਨਟ ਇਹ ਕੀਤੀ ਕਿ ਮੈਂ 4 ਸਾਲ ਤੋਂ ਬਾਅਦ ਜਦੋਂ ਮੈਂ ਆਪਣੇ ਘਰ ਆ ਗਿਆ ਤੇ ਮੇਰੀ ਘਰ ਵਾਲੀ ਨਹੀਂ ਆਈ ਤੇ ਮੈਂ ਘਰ ਵਾਲੀ ਨੂੰ ਲੈਣ ਜਾਂਦਾ ਰਿਹਾ ਤੇ ਆਈ ਨਹੀਂ ਤੇ ਹੁਣ ਮੈਂ ਉਹਨੂੰ ਬਸਾਉਣਾ ਚਾਹੁੰਦਾ ਤੇ ਮੇਰੀ ਘਰ ਵਾਲੀ ਮੇਰੇ ਨਾਲ ਰਹਿਣਾ ਨਹੀਂ ਚਾਹਦੀ ਤੇ ਇਸ ਸਬੰਧ ਵਿੱਚ ਦੋਵੇਂ ਪਾਰਟੀਆਂ ਨਹੀਂ ਸੀ ਤੇ ਇਹਦੇ ਵਿੱਚ ਜਿਹੜੀ ਜੋਤੀਵਾਲਾ ਸੀ ਉਹਦੀ ਭੈਣ ਜ਼ਿਆਦਾ ਬੋਲਦੀ ਐ ਸੀ ਉਹਨੂੰ ਕਹਿਾਈ ਤੂੰ ਬਾਹਰ ਲੈ ਜਾ ਤੇ ਇਸੇ ਤਰ੍ਹਾਂ ਪੁਲਿਸ ਦੇ ਕਰਨਯੋਗ ਜਿਹੜੀ ਕਾਰਵਾਈ ਸੀ ਉਹ ਇਹਨਾਂ ਨੇ ਕਹਿਆ ਹੀ ਲੜਕੇ ਨੇ ਕਹਿਆ ਹੀ ਮੈਨੂੰ ਤੰਗ ਪਰੇਸ਼ਾਨ ਕਰਦੇ ਤੇ ਜਿੱਥੇ ਤੱਕ ਇਹ ਗੱਲ ਹੈ ਵੀ ਲੜਕਾ ਕਹਿੰਦਾ ਹੀ ਵੀ ਇਹ ਮੈਂ ਵਿਸਾਣਾ ਚਾਹਨਾ ਵਾਂ ਤੇ ਲੜਕੀ ਕਹਿੰਦੀ ਵੀ ਮੈਂ ਰਹਿਣਾ ਚਾਹੁੰਦੀ ਤੇ ਇਹ ਮੈਟਰ ਜਿਹੜਾ ਸਾਡੇ ਮਤਲਬ ਕਰਨ ਜੋ ਕਰਵਾਈ ਨਹੀਂ ਸੀ ਇਹਦੇ ਕੋਈ ਤੰਗ ਪਰੇਸ਼ਾਨ ਜਾਂ ਕ੍ਰਿਮੀਨਲ ਨਹੀਂ ਬਣਦਾ ਸੀ ਇਸ ਸਬੰਧੀ ਇਹਨਾਂ ਨੂੰ ਬਿਆਨ ਦੇਖਾਂ ਲਈ ਗਿਆ ਸੀ ਤੇ ਇਹ ਬਿਆਨ ਦੇਖਣ ਲਈ ਬਾਹਰ ਲੀਡਰ ਸਾਹਿਬ ਕੋਲ ਗਈ ਉਹ ਉਸ ਤੋਂ ਬਾਅਦ ਕੋਈ ਵਾਰ ਇਹਨਾਂ ਕੋਲ ਗੱਲਬਾਤ ਹੋਈ ਹੋਈ ਹੈ ਕਿ ਅਸਲ ਵਿੱਚ ਉਹ ਮੇਰੇ ਧਿਆਨ ਸਨੀਆਂ ਹੈ ਵੀ ਕੀ ਕੁਝ ਹੋ ਰਿਹਾ ਹੈ